ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਉਹ ਲਓ ਬਾਬੇ, ਕਰਤੀ ਵਲੋਗ ਦੀ ਸਟਾਰਟਿੰਗ। ਸਵੇਰੇ ਸਵੇਰੇ ਉੱਠੇ, ਚਾਹ ਚੂ ਪੀਤੀ। ਇੱਕ ਮਾੜੀ ਦੁਰਘਟਨਾ ਹੋ ਗਈ ਵੀ ਮੀਂਹ ਪੈ ਗਿਆ, ਤੇ ਨਹੀਂ ਤਾਂ ਆਹ ਟਾਈਮ ਨੂੰ ਧੁੱਪ ਨਿਕਲ ਆਉਂਦੀ ਹੁੰਦੀ ਹੈ ਮਾੜੀ ਮਾੜੀ। ਤੇ ਅੱਜ ਦੇਖੋ ਬਈ, ਉਹੀ ਕੰਮ ਹੋ ਜਿਹੜਾ ਨਹੀਂ ਹੋਣਾ ਸੀਗਾ। ਫਿਰ ਦਿਨ ਡਲ ਹੋ ਗਿਆ ਬ్రో, ਬਿਲਕੁਲ ਬਿਲਕੁਲ ਡਲ ਆ ਦਿਨ ਜਮਾਂ। ਬੱਦਲ ਹੋ ਗਏ, ਠੰਡ ਹੋ ਗਈ, ਮੀਂਹ ਪੈ ਗਿਆ। ਤੇ ਕਹਿਣ ਦਾ ਭਾਵ ਵੀ ਕਬੂਤਰ ਨਹੀਂ ਕੱਢੇ ਜਾ ਸਕਦੇ ਅੱਜ ਦਾ ਦਿਨ ਬਾਹਰ, ਮੁੱਕਦੀ ਗੱਲ ਹੈ। ਤਾਂ ਕਰਕੇ ਹੁਣ ਮੈਂ ਤੇ ਦਲਜੀਤ ਪਏ ਆ ਵੀ ਬਟੂਆ ਮਰੋ, ਚਾਹ ਆ ਗਈ, ਚਾਹ ਪੀ ਲਈ ਤੇ ਫੇਰ ਪੈ ਜਾਂਗੇ। ਹੁਣ ਬਸ ਬਾਅਦ ਚ ਹੀ ਨਿਕਲਾਂਗੇ ਅਕਸਰ ਰੋਟੀ ਰਾਟੀ ਖਾਣਾ ਫਿਰ ਬਾਹਰ ਰਸਤਿਆਂ 'ਚ ਹਨਾ। ਹਾਂਜੀ ਮੇਰੇ ਵੀਰੋ, ਭੱਜ ਗਏ ਜੀ ਬਾਹਰ ਨੂੰ ਛੇਤੀ ਛੇਤੀ ਉੱਠ ਕੇ। ਕਿੱਥੇ ਆਏ? ਆਇਆ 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 ਆਇਆ। ਸੱਟ ਲੈਣਾ, ਦੇਖ ਬੋਲ ਮਾਰ ਕੇ ਖੜ ਜਾ, ਚਾਬੀਆਂ ਲੈ ਖੜਨਾ ਤੈਨੂੰ ਚੱਕ ਕੇ। ਆਇਆ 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 ਆਇਆ। ਆ ਗਿਆ ਬਾਬੂ ਆਪਣਾ ਭੂਆ ਵਾਲਾ ਵੀ। ਆਇਆ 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 ਆਇਆ। ਲੈ ਖੰਡ ਛੇਤੀ ਛੇਤੀ ਆ ਖੁੱਡਾ ਖੋਲ। ਆਇਆ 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 ਆਇਆ। ਨਹੀਂ ਨਹੀਂ, ਦੂਜੀ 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 ਆ ਵਾਲੀ। ਹਾਂ, ਆਇਆ ਆਇਆ। ਸੱਟ ਲਾਂਗੇ, ਸੱਟ ਲਾਂਗੇ। ਗੋਸ਼ੇ ਨੇ ਫੋਨ ਕੀਤਾ, ਦੋਵੇਂ ਮੁੰਡੇ ਭੱਜ ਕੇ ਛਾਲਾਂ ਮਾਰ ਕੇ ਨਿਕਲੇ ਬਿਸਤਰਿਆਂ ਚੋਂ ਬਾਹਰ, ਹਨਾ ਓਏ। ਇੱਕ ਮਿੰਟ, ਮੈਂ ਜਾਣਾ, ਖੜ ਜਾ। ਆਇਆ ਤੂੰ ਬਾਹਰ ਨਹੀਂ ਰੱਖ ਖੋਲੀ ਤੇ ਟੂਸਾ ਲੱਗੇ ਤੇ ਆਪਣਾ। ਆਇਆ ਬੀਬੀ ਫੜਾਈ ਕਰਕੇ ਕਿੱਧਰ ਗਿਆ? ਬਹਿ ਗਿਆ ਨਾ। ਆਇਆ ਆਇਆ ਆਇਆ। ਜਦੋਂ ਆਇਆ ਨਾ ਉਦੋਂ ਛੱਡਾਂਗੇ।
ਇਹਨੇ ਇੱਕ ਸ਼ਾਖ ਬੰਨ ਲੈਣਾ, ਭੜਕਾਈ ਨਾ ਹਟਾਂਗੇ।
ਖੜ ਜਾ ਖੜ ਜਾ ਖੜ ਜਾ, ਛੱਡਾਂਗੇ ਆਪਾਂ। ਆਇਆ ਆਇਆ। ਇੱਕ ਮਿੰਟ ਬਾਬੇ ਯਾਰ, ਕਰਾਉ ਹੋ ਗਿਆ। ਬੈਠੀ ਜਾਂਦਾ ਸੀ ਜਮਾਂ ਨਾ ਫਿਰਦਾ। ਆਉਣ ਦੇ ਆਉਣ ਦੇ ਆਉਣ ਦੇ, ਇੱਕ ਮਿੰਟ ਰੁਕੋ ਪਾਓ। ਹਾਂਜੀ ਬਾਬਿਓ, ਬਹਿੰਦਾ ਬਹਿੰਦਾ ਨਾ ਇੱਧਰ ਨੂੰ ਨਿਕਲ ਗਿਆ ਬਈ। ਤੇ ਚਲੋ ਕਿਰਾਏ ਨੂੰ ਛੱਡ ਦਗੇ, ਠੀਕ ਹੈ। ਤੇ ਉਹਨੇ ਜੀ ਘਰ ਤੇ ਆ ਗਿਆ ਤੇ ਇੱਕ ਹੋਰ ਛੱਡ ਦਾਂਗੇ ਫਿਰ ਆਪਣਾ ਘੋੜੇ ਮੂੰਹ ਵੀ ਕੱਢ ਦਾਂਗੇ ਬਾਹਰ ਆਪਾਂ। ਘੋੜੇ ਮੂੰਹ ਕੱਢ ਹੀ ਨਾ ਦੇਵਾਂ ਯਾਰ, ਫੜ ਤੇ ਘੋੜੇ ਮੂੰਹ ਵੀ ਕੱਢ ਦਿਆਂ ਬਾਹਰ ਆਪਣਾ ਮੈਂ। ਤੇ ਇਧਰੋਂ ਫਿਰ ਲਾਈਟਾਂ ਲੂਟਾਂ ਬੁਝਾ ਕੇ ਤਾਂ ਦਸ ਵੱਜ ਗਏ ਬਈ, ਅੰਦਰ ਹੀ ਪਏ, ਇੰਨੀ ਹਿੰਮਤ ਹਾਰੀ ਹੈ। ਮੈਂ ਤਾਂ ਚੱਲ ਉੱਠਣਾ ਹੀ ਕੀ ਹੁੰਦਾ, ਤੇ ਮੈਂ ਇਹਨੂੰ ਵੀ ਉੱਠ ਦਿੱਤਾ। ਮੈਂ ਕਿਹਾ ਉੱਠੀ ਨਾ ਬਈ, ਬਾਹਰ ਨਾ ਜਾ ਵੀ ਕਿਤੇ, ਠੰਡ ਵਾਲੀ ਹੈ। ਇਹ ਵੀ ਨਾਲ ਹੀ ਪਿਆ ਵਿਚਾਰਾ। ਤੇ ਰੋਟੀ ਦੀ ਸਾਨੇ ਭੂਈਗਾ ਖਾਈ ਜਾਂਦੇ ਆ ਅਸੀਂ। ਆਪਣਾ ਘੋੜੇ ਮੂੰਹ ਕਿੱਧਰ ਗਿਆ? ਨਾ ਪੁੱਤ, ਲਓ ਇੱਕ ਘੋੜੇ ਮੂੰਹ ਕੱਢ ਦਗੇ। ਘੋੜੇ ਮੂੰਹ ਤਾਂ ਡਾਗ ਨੇ ਦੇ ਇਹ ਦੋਵੇਂ ਉੱਡ ਗਏ। ਚੱਲ ਉੱਡ ਜਾਣ ਦਿਓ ਯਾਰ, ਕੁਛ ਨਹੀਂ ਹੁੰਦਾ, ਦੇਖੀ ਜਾਊਗੀ। ਉਹਦਾ ਬੈ- ਕਬੂਤਰ ਦਾ ਬੈਠਣ ਦਾ ਟਾਈਮ ਤੇ ਉੱਡ ਗਈ ਹਨਾ। ਤੇ ਕੰਡ ਸ਼ਾਹ ਬੰਨ ਲਾ ਆਪਣਾ ਇਹ ਹਰੀ ਤੇ ਐਨੂੰ ਸਾਨੂੰ ਨੀਵੀਂ ਕਰ, ਮੈਂ ਸ਼ਾਖਾ ਬਾਹਰ ਕੱਢ ਕੇ ਦੇਣਾ ਤੈਨੂੰ। ਇਹ ਡਾ ਤੇ ਸ਼ਾਖਾ ਬਾਹਰ ਕੱਢ ਲਗੇ। ਤੇ ਬਈ ਦਿਨ ਬੜਾ ਖਰਾਬ ਹੈ, ਦੂਜੇ ਬੱਚੇ ਤਾਂ ਨਹੀਂ ਕੱਢਦੇ ਆਪਾਂ ਹੁਣ। ਨਾ ਪੁੱਤ ਮੈਂ ਹੀ ਐ ਯਾਰ, ਫਿਰ ਕਿਉਂ ਟੋਪਾ ਜਿਹਾ ਲੈ ਲਿਆ ਤਾਂ ਕਿਉਂ ਵਿੱਚ ਵੱਜੀ ਜਾਂਦੇ ਹੋ ਮੇਰੇ ਹਨਾ। ਤੇ ਕਾਲਾ ਬੱਚਾ ਹੈ ਨਹੀਂ ਬ్రో, ਦੇਖ ਲਓ ਖੁੱਡੇ 'ਚ ਕਾਲਾ ਬੱਚਾ ਹੈ ਕਿਤੇ, ਗਿਫਟ ਕਰਤਾ ਇਹ। ਰੱਖ ਦੇ ਖੰਡੇ ਨੂੰ, ਬੰਨ ਲੈ ਇਹਨੂੰ ਵੱਲ।
ਇਹਨੂੰ ਬੰਨ ਲਾ। ਓਕੇ ਰਿਪੋਰਟ ਤੁਹਾਡੇ ਜਾਨਵਰ ਤਾਂ ਓਕੇ ਆ ਨਾ, ਸੈੱਟ ਹੈ ਜਮਾ, ਇੱਕ ਪਰਸੈਂਟ ਦੀ ਵੀ ਕੋਈ ਹੈ ਨਹੀਂ ਗੀ ਉੱਨੀ ਇੱਕੀ, ਬਸ ਫਿਰ ਠੀਕ ਹੈ। ਆ ਗਏ ਭਾਈ ਇਧਰ ਬੈਠ ਕੰਨੀ ਤੇ ਛੇਤੀ ਛੇਤੀ ਮਾਰ ਹਾਉ ਕਾ ਮੁੰਡਾ ਪੱਟ ਦੇ ਕੁੰਡਾ ਇਹਦਾ ਛੇਤੀ ਛੇਤੀ। ਪਹਿਲਾਂ ਲਾਈਟਾਂ ਬੁਝਾ ਦਈਏ ਕਿ ਇੱਧਰ ਨੂੰ ਹੋਈ ਗਿਆ ਬਾਰੀ, ਲਾਈਟਾਂ ਬੁਝਾ ਦਈਏ ਪਹਿਲਾਂ, ਬਾਰੀ ਬਾਅਦ ਚ ਖੋਲਾਂਗੇ ਆਪਾਂ ਆਪਣੀ। ਦੇਖੋ ਕਿੰਨੇ ਚੰਗੇ ਕੰਮ ਆ ਸਾਡੇ, ਜਿੱਥੇ ਪੈਨੇ ਆ ਉਸੇ ਬਿਸਤਰੇ 'ਚ ਭੁਜਗਾ ਡੋਲੀ ਜਾਂਦੇ ਆ। ਉਸ ਮੈਂ ਡੋਲੀ ਆ ਨਾ, ਉਹ ਮੁੰਡਾ ਤਾਂ ਵਿਚਾਰਾ ਖੇਸੀ ਲੈ ਕੇ ਬਾਹਰ ਨੂੰ ਜਾ ਵੜਿਆ ਤਾਂ ਕਹਿੰਦਾ ਮੈਂ ਬੱਚਾ ਵੀ ਨਾ ਕੋਈ ਨਾ ਆਇਆ ਮੈਂ ਬਾਹੂਗਾ। ਮੈਂ ਕਿਹਾ ਮੈਂ ਵੀਡੀਓ ਐਡਿਟ ਕਰਦਾ ਅੰਦਰ ਬਹਿ ਕੇ, ਕੋਈ ਨਾ ਖਾ ਲੈਂਦੇ ਆ, ਆਪਣੀ ਰਜਾਈ ਆਪਣਾ ਬਿਸਤਰਾ ਆਪਣੀ ਮਾਲ ਲੱਗਾ ਹੋਊ ਇਹਨਾਂ। ਹਾਂ ਜੀ, ਵੀਡੀਓ ਸ਼ੂਟ ਕਰਦੇ ਟੀਮ ਆ ਕੇ ਪਹੁੰਚ ਗਈ ਸਾਰੀ, ਬੈੱਡ ਲੇਟ ਗਏ ਬੈੱਡਾਂ ਤੇ ਜੀ। ਮਾੜਾ ਬੋਲੋ ਜੀ ਕੁਝ ਵੀ ਕੁਝ।
ਕੀ ਬੋਲ ਗਈ? ਸਤਿ ਸ੍ਰੀ ਅਕਾਲ ਜੀ, ਪੈਰੀ ਹੱਥ ਲਾਈਏ।
ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟੇਬਲੀ ਆ ਗਿਆ, ਦਮਣੀ ਆ ਗਿਆ ਤੇ ਬਸ ਓਕੇ ਰਿਪੋਰਟ ਆ। ਬਾਈ ਤੁਸੀਂ ਰੋਟੀ ਪਾਣੀ ਖਾ ਕੇ ਆਏ ਸਾਰੇ?
ਡੱਕੇ ਆਵਾਂ।
ਤੂੰ ਵੀ ਬਈ, ਤੂੰ ਵੀ, ਤੂੰ ਵੀ।
ਪਾਨੇ ਪੁੱਠੇ ਗਿਆਰਾਂ ਵੱਜ ਗਏ ਭਾਂਗੜ।
ਉਹ ਮੁੰਡੇ ਤੈਨੂੰ ਭੁੱਖਾ ਮਾਰਤਾ ਮੋਏ, ਮੈਂ ਝੋੜ ਵਾਲੇ ਮੁੰਡੇ ਨੂੰ ਭੁੱਖਾ ਮਾਰਤਾ ਵਿਚਾਰੇ ਨੂੰ। ਕੋਈ ਨਾ ਮੈਂ ਵੀ ਜਾਣਾ ਘਰ ਰੋਟੀ ਰੋਟੀ ਲੈ ਕੇ ਆਉਣਾ, ਨਾਲੇ ਖਾ ਕੇ ਆਉਣੇ ਆ ਖਾਣੇ ਖੂਨੇ, ਠੀਕ ਹੈ।
ਹੈਲੋ ਗਾਇਸ।
ਉਦੋਂ ਬਾਅਦ ਦੇਖਦੇ ਆ। ਤੇ ਬੱਚਾ ਹਾਲੇ ਤੱਕ ਆਪਣਾ ਨਹੀਂ ਆਇਆ, ਠੀਕ ਆ ਕਿ ਨਹੀਂ? ਤਾਂ ਹੀ ਅੰਦਰ ਪਏ ਆ ਠੰਡ ਹੈ।
ਬਾਕੀ ਤਿੰਨ ਜਣੇ ਮੈਂ ਚੋਬਰ ਦੇ ਦੋਵੇਂ ਰੋਟੀਆਂ ਪਲੇਟਾਂ ਵਾਲੇ ਇਕੱਲੇ ਦਸ ਦਸ ਖਾ ਕੇ ਆਏ ਹੋਣੇ।
ਜੀ ਆ ਗਿਆ ਜੀ ਆਪਣਾ ਬੱਚਾ ਬੈਠਣ ਨੂੰ ਘਰੇ ਫੇਰ ਆ ਗਏ ਸੀ ਉੱਠ ਕੇ ਬਾਹਰ ਜਾਂਗਾ ਚੋਂ ਤੇ ਦੇਖੀ ਕਿੱਧਰ ਗਿਆ ਹਨਾ। ਦਵਣੀ ਨੇ ਦੱਸਿਆ ਸੀਗਾ ਵੀ ਆ ਗਿਆ ਸੀ, ਸਾਨੂੰ ਲੱਗ ਗਿਆ ਪਤਾ ਵੀ ਆ ਗਿਆ, ਸੱਚੀ ਆ ਗਿਆ, ਬੱਚਾ ਆ ਗਿਆ। ਪਰ ਬੈਠਾ ਨਹੀਂ ਹੁਣ ਘਰ ਤੇ, ਉਵੇਂ ਗੇੜਾ ਨਹੀਂ ਪਾਇਆ ਪਹਿਲਾਂ ਵਾਂਗੂ। ਇੱਧਰ ਆ ਗਿਆ ਬਾਬੇ ਖਾਨੇ ਪਿੱਛੇ, ਇਹ ਉਹ ਜਾਂਦਾ ਕਿੱਧਰ ਗਿਆ ਓਏ? ਆ ਮੁੜਿਆ, ਆ ਮੁੜਿਆ, ਆ ਗਿਆ, ਆ ਗਿਆ, ਆ ਨਿੰਮ ਚ, ਨਿੰਮ ਚ ਆਇਆ, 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 ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਆ ਗਿਆ ਬਾਬੇ, ਇੱਧਰ ਆ ਗਿਆ, ਖੜੇ ਦਿਖਾ ਕੇ ਤੁਹਾਨੂੰ। ਆਇਆ, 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 ਆਇਆ। ਉਹ ਯਾਰ ਪਰਾਂ ਹੀ ਮੁੜ ਮੜ ਜਾਂਦਾ ਯਾਰ, ਕਬੂਤਰ ਕਬਾਤਰ ਬਾਹਲੇ ਉੱਡੇ ਫਿਰਦੇ ਪਰਾਂ ਯਾਰ। ਆਪਣੇ ਛਤਰੀਆਂ ਵਿਹਲੀਆਂ ਹੀ ਕਿੱਥੇ ਦਿਨ ਹੁੰਦਾ ਸਾਫ। ਆਇਆ, ਆਇਆ, ਆਇਆ। ਛਤਰੀਆਂ ਹੁੰਦੀਆਂ ਭਰੀਆਂ ਤੇ ਇਹਨੇ ਮੂਧਾ ਹੀ ਹੋ ਜਾਣਾ ਸੀ ਘਰੇ ਆ ਕੇ। ਆ ਗਿਆ, ਆਇਆ, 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 ਆਇਆ। ਚੱਲ ਯਾਰ ਕਿਉਂ ਰੌਲਾ ਪਾਇਆ ਤੜਕੋ ਤੜਕੀ, ਆਪੇ ਆ ਜਾਊ। ਹਾਂਜੀ ਮੇਰੇ ਵੀਰ ਆ ਗਏ ਜੀ ਘਰੇ ਚਾਹ ਚੂ ਲੈ ਕੇ। ਸੋ ਮੇਰੀ ਫਰੈਂਡ ਸਾਹਿਬ ਬੈਠੇ ਆ।
ਹੈਂ?
ਹਾਂਜੀ ਪੀਣੀ ਹੈ ਜੀ?
ਪੀ ਲਓ, ਪੀ ਲਓ।
ਕੋਈ ਨਾ, ਮੈਂ ਤਾਂ ਖਾ ਗਿਆ ਰੋਟੀ ਰਾਟੀ ਪੀ ਲਾ ਲੈ। ਚਾਰ ਜਣੇ ਚਾਰ ਹੀ ਗਲਾਸ ਹੈ। ਹਾਂਜੀ ਚੱਕੋ ਜੀ, ਚਾਹ ਦੀ ਸੇਵਾ ਚੱਲ ਰਹੀ ਹੈ। ਦੇਖੋ ਮਾਹੌਲ ਵੇਖੋ ਪਹਿਲਾਂ ਤਾਂ ਯਾਰ ਕਿੰਨਾ ਠੰਡਾ ਠੰਡਾ ਐ ਸ਼ਿਮਲੇ ਵਾਲੀ ਫੀਲ ਆ ਰਹੀ ਹੈ ਜਮਾਂ। ਲਾਈਵ ਤਾਂ ਨਹੀਂ ਬੈਠੇ ਅੱਜ? ਹੋਏ ਕਿਉਂ ਨਹੀਂ? ਐਟਮਾਂ ਲਾਈ ਜਾਂਦੇ? ਮੈਂ ਤੁਹਾਡਾ ਵਾਸਤੇ ਚਾਹ ਲਿਆਂਦੀ ਹੈ ਠੰਡ ਚ, ਲੈ ਮੁੰਡਾ ਚਾਹ ਫੜ, ਨਜ਼ਾਰਾ ਆਈ ਜਾਂਦਾ। ਲੈ ਜੀ ਚਾਹ ਏ।
ਕਿ ਦੂਜੇ ਘੜੀ ਪਏ ਫਿਲਟਰ।
ਅੱਛਾ ਕੁੜਚੂ ਲਓ ਜੀ, ਓਕੇ ਹੋ ਗਈ ਰਿਪੋਰਟਾਂ।
ਹਾਂ, ਬੋਲ ਜੇ ਕਮਾ।
ਲਾਈਟ ਗਈ ਤਾਂ ਹੀ ਨਾ ਹਜੇ ਤੇ ਬਸ ਆ ਚਾਹ ਪੀ ਕੇ ਨਾ ਆਪਾਂ ਵੀਡੀਓ ਸ਼ੂਟ ਕਰ ਦਈਏ ਪੰਦਰਾਂ ਮਿੰਟਾਂ ਵਾਲੀ ਕਬੂਤਰਾਂ ਦੀ, ਬਸ ਟਾਈਮ ਨਾਲ ਮੁੜ ਕੇ, ਠੀਕ ਆ ਕਿ ਨਹੀਂ ਬਾਬੇ? ਬਸ ਇੱਕ ਵੀਡੀਓ ਸ਼ੂਟ ਕਰਨੇ ਆ, ਕਰਿਓ ਚੈੱਕ, ਠੀਕ ਹੈ। ਇੱਕ ਅਲੱਗ ਵੀਡੀਓ ਪਾਵਾਂਗੇ ਵੱਡੇ ਕਬੂਤਰ ਕਬੂਤਰੀਆਂ ਵੀ ਸਾਰੇ ਜੋੜੇ ਪੱਟ ਤੇ ਬੱਚੇ ਨਿਕਲ ਗਏ, ਕਿੰਨੇ ਬੱਚੇ ਅੱਡੋ ਅੱਡ ਕਰਾਂਗੇ, ਉਹ ਸਾਰਾ ਕੁਝ ਉਹ ਵੀਡੀਓ ਦਿਖਾਵਾਂਗੇ। ਤੇ ਖੰਡ ਬੱਚਾ ਬੈਠਾ ਨਹੀਂਗਾ ਆਪਣਾ?
ਕਿੱਥੇ?
ਆ ਕੋਠੀ ਦੇ ਸਾਹਮਣੇ।
ਕੁਰਸੀ ਤੇ ਬਹਿ ਕੇ ਮੁੜ ਗਿਆ। ਚੱਸ ਪੂਰੀ ਕਰਦਾ ਹੁੰਦੀ, ਹੁਣ ਕਰਨੋਂ ਹਟ ਗਿਆ। ਪਹਿਲਾਂ ਜਿਹੜੇ ਟਾਈਮ ਕਬੂਤਰ ਹੈ ਨਹੀਂ ਸੀ ਬਾਹਰ, ਮੁੰਡਾ ਦਾ ਚੱਸ ਕਰੀ ਗਿਆ, ਜਦੋਂ ਕਬੂਤਰ ਕੱਢਣ ਦਾ ਚੱਸ ਕਰਨੋਂ ਹਟ ਗਿਆ ਨਾ ਉਹ। ਹੂੰ ਆ ਗਿਆ ਮੇਰੇ ਵੀਰੋ ਮੀਂਹ, ਸੋ ਮੈਨੀ ਬਾਰਿਸ਼ ਆ ਗਈ ਬਾਹਰ, ਵੇਖੋ ਦਿਖਾ ਕੇ ਤੁਹਾਨੂੰ, ਕਣੀਆਂ ਬਿੱਡ ਗਿਰ ਰਹੀਆਂ ਵਾਧੂ ਸੋ ਮੈਨੀ। ਤੇ ਬੱਚਾ ਹੀ ਬੈਠਣ ਆ ਗਿਆ ਸੀ ਆਪਣਾ ਗੁਲਾਬੀ ਢਿੱਡ ਵਾਲਾ, ਠੀਕ ਆ। ਲਾਈਟ ਗਈ, ਬਹਿੰਦਾ ਬਹਿੰਦਾ ਮੁੜ ਗਿਆ ਬਈ ਆ ਕੇ। ਹੋ ਕੇ ਕਰੀ ਕੋਠੀ ਤੇ ਬਹਿ ਕੇ ਮੁੜ ਗਿਆ ਸੀ, ਹੱਥ ਨੂੰ ਘਰੇ ਆਊਗਾ, ਲਿਆਵਾਂਗੇ ਉਹਨੂੰ ਕਿਵੇਂ ਲਿਆ ਕੇ। ਹਾਂਜੀ ਮੇਰੇ ਵੀਰੋ, ਪਈ ਜਾਂਦੀ ਆ ਬਾਰਿਸ਼ ਜੀ, ਫਿਰਦੇ ਆ ਉੱਡੇ ਵਾ ਜਿਹੜੇ ਦੋ ਛੱਡੇ ਵਿਚਾਰੇ, ਗਲਤ ਹੋਇਆ ਕੰਮ। ਅਸਲ ਵਿੱਚ ਤਾਂ ਛੱਡਣ ਦਾ ਹੱਕ ਹੀ ਨਹੀਂ। ਦੇਖੋ ਨਾ ਮੀਂਹ ਪਈ ਜਾਂਦਾ ਹੈਗਾ, ਆ ਆਉਂਦੇ ਇੱਕ ਤਾਂ ਹੋ ਜਾਂਦਾ ਢਿੱਡ ਟੂਸੇ ਵਾਲਾ, ਘੋੜੇ ਮੂੰਹ ਹੋ ਜਾਂਦਾ। ਉਹ ਬੱਚਾ ਬਹਿੰਦਾ ਬਹਿੰਦਾ ਆਉਂਦਾ, ਲੱਗੀਆਂ ਛਦਰੀਆਂ ਤੇ ਆਉਂਦਾ ਤੇ ਜਾ ਉਹ ਕੋਠੀ ਤੇ ਬਹਿ ਕੇ ਉੱਡ ਗਿਆ ਇੱਕ ਵਾਰੀ। ਉਹ ਹੱਥ ਨੂੰ ਚਾਂਸ ਸੌ ਪਰਸੈਂਟ ਘਰੇ ਆਊਗਾ, don't worry. ਅਸੀਂ ਤਾਂ ਪੰਗਾ ਹੀ ਲੈ ਲਿਆ, ਦਮਣੀ ਨੂੰ ਖੁਸ਼ ਕਰਦੇ ਸੀ। ਤਾਂ ਦਮਣੀ ਕਹਿੰਦਾ ਵੀ ਸਾਨੂੰ ਦੁਕਾਨ ਤੋਂ ਆਹ ਚੀਜ਼ ਲਿਆ ਕੇ ਦੇ। ਮੈਂ ਵੀ ਤੁਸੀਂ ਬੈਠੋ, ਅਸੀਂ ਲਿਆ ਕੇ ਦਿੰਦੇ। ਮੈਂ ਤੇ ਝੋੜ ਵਾਲਾ ਮੁੰਡਾ ਫਿਰ ਕਈ ਦਿਨਾਂ ਮੈਂ ਦਮਣੀ ਦੀ ਗੱਲ ਕਿਵੇਂ ਟਾਲ ਸਕਦੇ ਆਪਾਂ। ਤੇ ਬਈ ਘਰੋਂ ਨਿਕਲੇ ਤੇ ਮੀਂਹ ਪੈ ਪਿਆ। ਹੁਣ ਇੱਥੇ ਬਾਬੇ ਮੇਜਰ ਕੇ ਬਾਹਰ 'ਚ ਖੜੇ ਆ, ਇੱਥੇ ਅਸੀਂ ਸ਼ਰਨ ਲੈਤੀ ਆ ਕੇ ਸ਼ੈੱਡ ਥੱਲੇ, ਤੇ ਹੁਣ ਟਕਾ ਹੋਇਆ ਤੇ ਮੀਂਹ ਵਾਹਵਾ ਪਈ ਜਾਂਦਾ, ਕਣਕਾਂ ਫੁੱਲ ਆਈ ਜਾਂਦੀਆਂ ਬਾਹਰੋਂ ਦੇਖੋ। ਠੀਕ ਹੈ ਕਿ ਨਹੀਂ? ਭਿੱਜ ਗਏ ਬਰੋ, ਪੰਗਾ ਲੈ ਲਿਆ ਸੀ ਇਸ ਤਾਂ। ਚਲੋ ਕੋਈ ਦਿੱਕਤ ਨਹੀਂ, ਖੜੇ ਆ ਫਿਰ ਮੈਂ ਦੁਕਾਨ ਤੇ ਜਾ ਕੇ ਲਿਆ ਕੇ ਸਮਾਨ ਦਿੰਨੇ ਵੀ ਇਹਨਾਂ ਨੂੰ। ਹਾਂਜੀ ਮੇਰੇ ਦੋਸਤੋ, ਮੀਂਹ ਪੈ ਗਿਆ ਜੀ ਫੁੱਲ ਵਟਾ ਫੁੱਲ। ਆਪਾਂ ਦੁਕਾਨ ਤੇ ਜਾ ਇਹਨਾਂ ਨੂੰ ਖਾਣ ਚੀਜ਼ ਲਿਆਤੀ ਮਾੜੀ ਮੋਟੀ, ਪੈਕਟ ਕੁਰਕਰਿਆਂ ਕਾਕਰਿਆਂ ਦੇ ਹਨਾ। ਤੇ ਮੀਂਹਾਂ 'ਚ ਇੱਕ ਹੀ ਉੱਡਦਾ ਰਿਹਾ ਕਹਿੰਦੇ ਆਪਣਾ ਢਿੱਡ ਟੂਸੇ ਵਾਲਾ। ਇਹ ਆ ਮੀਂਹਾਂ ਦਾ ਬਾਦਸ਼ਾਹ। ਕਿੱਧਰ ਗਿਆ ਓਏ? ਆਏ ਨਹੀਂ ਦਿਖਾਉਣਾ ਸੀ ਹੁਣ ਤਾਂ ਮੈਂ, ਖੜ ਜਾਓ ਇੱਕ ਮਿੰਟ। ਆ ਗਿਆ ਆ ਤੇਰੀ ਨੂੰ ਕਹਿੰਦਾ ਚੱਲ ਜਿੰਨਾ ਮਰਜੀ ਮੀਂਹ ਆ ਜੇ ਸੱਜਣਾ, ਕਹਿੰਦਾ ਮੈਂ ਨਹੀਂ ਦੱਸਦਾ। ਵੇਖ ਜਾਂਦਾ, ਵੇਖ ਜਾਂਦਾ, ਵੇਖ ਜਾਂਦਾ ਜੀ ਮੇਰੇ ਵੀਰੋ। ਤੇ ਚਲਿਆ ਜੀ ਝੋੜ ਵਾਲਾ ਮੁੰਡਾ ਵੀ ਛੱਡ ਕੇ ਕਹਿੰਦੇ ਪਲਟੀਨੇ ਬਾਈਕ ਦੀ ਐਲ ਈ ਡੀ ਲਾਈਟ ਹੈ। ਇੱਕ ਮਿੰਟ ਮਿਊਟ ਕਰਦਾ, ਤੁਸੀਂ ਭਕਾਈ ਸੁਣਿਆ ਨੇ ਮੇਰੇ। ਤੇ ਐਕਸ ਵਾਲੇ ਬ్రో ਦੋਵੇਂ ਤੇ ਦੋ ਐਕਸ ਫੜਾ ਤੇ ਨੂੰ ਹਨਾ ਪਤਾ ਸਿੱਟਣੇ ਸੀਗੇ। ਤੇ ਚੱਲ ਫਿਰ ਟਾਈਮ ਨਾਲ ਪਹੁੰਚ ਜੀ, ਠੰਡ ਮੀਂਹ ਨਾ ਘੇਰ ਲੈ ਰਾਹ 'ਚ ਤੈਨੂੰ। ਕੋਈ ਖੇਸੀ ਲੋਈ ਲਿਜਾਣੀ ਤਾਂ ਦੱਸ ਦੇ, ਠੰਡ ਲੱਗਦੀ ਆ ਤਾਂ। ਤੇ ਜੇ ਇੱਧਰ ਨੂੰ ਆਉਣ ਲੱਗਾ ਤਾਂ ਉਹ ਮੁੰਡੇ ਤੋਂ ਖੇਸੀ ਫੜੀ ਲਈ ਚੰਗਾ, ਤੈਨੂੰ ਜਾਣਦਾ ਉਹ ਬਾਬਾ, ਉਹਨਾਂ ਤੋਂ ਲੋਈ ਚੱਕ ਲਈ ਆਪਣੀ। ਫਿਰ ਮਾਤਾ ਕਈ ਪੁੱਛੀ ਸੀ ਲੋਈ ਕਿੱਧਰ, ਮਾਤਾ ਮੁੰਡੇ ਲੈ ਗਏ ਸੀ ਕੋਈ, ਤਾਂ ਕਰਕੇ। ਚੱਲ ਠੀਕ ਆ ਫਿਰ, ਪਹੁੰਚ ਜਾ ਟਾਈਮ ਨਾਲ। ਓਕੇ ਆ, ਚੱਲ ਠੀਕ ਆ। ਤੇ ਓਕੇ ਜੀ, ਚੱਲਿਆ ਵੈਸੇ ਮੁੰਡਾ ਵੀ। ਤੇ ਇਧਰ ਆਪਣੇ ਜੀ ਫਿਰਦੇ ਆ ਮੀਂਹਾਂ 'ਚ ਹੀ। ਆਪਣਾ ਵੀ ਘੋੜੇ ਮੂੰਹ ਤਾਂ ਬਹਿ ਗਿਆ ਸੀ ਪਾਸੇ ਹਨਾ, ਤੇ ਢਿੱਡ ਟੂਸੇ ਵਾਲਾ ਮੀਂਹ ਝੁੱਡਿਆ ਫਿਰ ਕੰਜਰ ਦਾ ਓਏ, ਸਾਰਾ ਮੀਂਹ ਉਧਰ ਟੱਪ ਗਿਆ ਇਹਦੇ। ਇਹ ਮੀਂਹਾਂ ਵਾਲਾ ਲੱਗ ਗਿਆ ਪਤਾ, ਇਹ ਉਦੋਂ ਛੱਡਾਂਗੇ ਆਪਾਂ ਜਿੱਦਣ ਮੀਂਹ ਆਇਆ ਬਾਜੀ, ਤੇ ਉਦੋਂ ਆਪਾਂ ਢਿੱਡ ਟੂਸੇ ਵਾਲਾ ਲੈ ਕੇ ਜਾਵਾਂਗੇ ਹਨਾ। ਹਾਸੀ ਜਾਂਦੇ, ਮਜ਼ਾਕ ਕਰੀ ਜਾਂਦੇ। ਤਾਂ ਆਪਣਾ ਭੂਆ ਵਾਲਾ ਵੀ, ਉਹ ਭੂਆ ਵਾਲਾ ਯਾਰ ਗਲਤ ਹੋਈ ਜਾਂਦਾ, ਗੁਲਾਬੀ ਢਿੱਡ ਵਾਲਾ ਲਾਲ ਚੀਨਾ ਬੱਚਾ ਵੀ ਬਾਬੇ ਉਹ ਘਰ ਤੇ ਕਈ ਵਾਰੀ ਆ ਗਿਆ, ਦੋ ਤਿੰਨ ਵਾਰੀ ਬੈਠਣ ਆ ਗਿਆ ਉਦੋਂ ਬਾਅਦ, ਪਰ ਬੈਠਾ ਨਹੀਂਗਾ ਹਨਾ। ਤੇ ਉਹ ਵੀ ਕਰਾਂਗੇ ਸ਼ੇਅਰ ਤੁਹਾਡੇ ਨਾਲ ਕੀ ਬਣਦਾ। ਬਾਕੀ ਆਹ ਫਿਰਦਾ ਘੋੜੇ ਮੋਹ ਨੂੰ ਪਤਾ, ਤੇ ਇੱਥੇ ਢਿੱਡ ਟੂਸੇ ਵਾਲਾ ਫਿਰਦਾ ਹੋਣਾ ਕਿਤੇ, ਤੇ ਕਬੂਤਰ ਛੇੜਦੇ ਬੰਦੇ। ਓਕੇ ਜੀ, ਤੇ ਬਾਕੀ ਇੱਧਰ ਮੈਂ ਲਾਈਵ ਹੋਇਆ ਪਿਆ ਤੇ ਲਾਈਵ 'ਚ ਗੱਲਬਾਤ ਕਰ ਲਾਂ। ਵੈਸੇ ਤਾਂ ਆ ਗਏ ਸੀ ਬਾਬੇ ਉਹ ਘਰੇ ਆਪਾਂ, ਪਰ ਘਰ ਦਾ ਨੇ ਹੁਣ ਸਰ ਛੱਡਦਾ ਜਨਰੇਟਰ ਤੇ, ਮੈਂ ਕਿਹਾ ਚਾਰਜ ਉਧਰੋਂ ਚੱਕ ਲਈਏ, ਲਾਈਟ ਹੈ ਨਹੀਂ ਤੇ ਫੋਨ ਚਾਰਜ ਕਰ ਲਈਏ ਘਰੇ। ਲਓ ਜੀ, ਅੱਗ ਮਚਾਈ ਜਾ ਰਹੀ ਹੈ ਇੱਧਰ।
ਖੁਦ ਆਪ ਜੀ ਲੱਗੇ ਹੋਏ ਨੇ ਸੁੱਧ ਕੰਮ ਕਰਨ, ਠੀਕ ਹੈ ਕਿ ਨਹੀਂ? ਕਬੂਤਰਾਂ ਵਾਸਤੇ ਹੌਟ ਵਾਟਰ ਕਰਨਾ ਪੈਂਦਾ ਬਾਬੇ, ਫਿਰ ਇੰਨਾ ਕੰਮ ਤਾਂ ਸਮਝਦੇ ਤੁਸੀਂ ਆਪ ਹੀ ਹਨਾ। ਹਾਂਜੀ ਮੇਰੇ ਵੀਰੋ, ਪਾਣੀ ਤੱਤਾ ਕਰ ਲਿਆ ਭਾਈ ਇਧਰੋਂ ਆਪਾਂ, ਤੇ ਹੁਣ ਚੱਲਦੇ ਉਧਰਲੇ ਘਰੇ, ਠੀਕ ਆ। ਪਾਣੀ ਉਧਰ ਮੈਂ ਰੱਖਿਆ ਹੁੰਦਾ ਸੀ, ਇੱਧਰ ਆਇਆ ਸੀ ਪਾਵਰ ਬੈਂਕ ਚਾਰਜ ਕਰਨਾ ਆਪਣਾ, ਕਿਉਂਕਿ ਜਨਰੇਟਰ ਚੱਲੀ ਜਾਂਦਾ। ਚੱਲਦੇ ਆ ਉਧਰ ਨੂੰ। ਸੋਮਵਾਰ ਕੇ ਕੰਮ ਨੂੰ ਡੇ ਪਏ, ਇੱਧਰ ਦੇਖੋ ਲੱਗੇ ਪਏ ਆ ਪੂਰੇ ਜੋਰਾਂ ਸ਼ੋਰਾਂ ਤੇ। ਇੱਧਰ ਆ ਮਿਸਤਰੀ ਦਾ ਕਾਫੀ ਕੰਮ ਨਿਬੇੜ ਗਿਆ ਹਨਾ, ਚੱਲੀ ਜਾਂਦਾ ਬਰੋ। ਬਸ ਆ ਦੇਖੋ ਯਾਰ, ਸਾਰਾ ਕੰਮ ਤੁਹਾਡੇ ਸਾਹਮਣੇ ਹੈ, ਕੀ ਹਿਸਾਬ ਕਿਤਾਬ ਹੈ ਹਨਾ। ਤੇ ਕਿਰਾਂ ਉਧਰਲੇ ਘਰੇ ਚੱਲੀਏ ਤੇ ਕਬੂਤਰਾਂ ਦਾਣਾ ਪਾਣੀ ਕਰਕੇ ਅੱਗੇ, ਕਿਉਂਕਿ ਹਜੇ ਦਿਨ ਖੜਾ ਹੈ, ਹਜੇ ਚਾਨਣ ਹੈ, ਹਜੇ ਕਬੂਤਰ ਖਾ ਸਕਦਾ ਦਾਣਾ ਪਾਣੀ ਆਹ ਟਾਈਮ। ਤੇ ਆਪਣਾ ਉਹ ਬੱਚਾ ਆਇਆ ਨਹੀਂ ਬ్రో, ਲਾਲ ਚੀਨਾ ਗੁਲਾਬੀ ਢਿੱਡ ਵਾਲਾ, ਉੱਡਿਆ ਤਾਂ ਫਿਰਦਾ ਉਹ ਘਰ ਦੇ ਨੇੜੇ ਨੇੜੇ ਇੱਥੇ ਆ, ਪਰ ਆਇਆ ਨਹੀਂ ਗਾ। ਉਹਦਾ ਵੀ ਕਰਦੇ ਆ ਹੱਲ ਵਿਚਾਰੇ ਦਾ ਯਾਰ, ਦੂਜਾ ਦਿਨ ਠੰਡ ਬਾਹਲੀ ਐ, ਮੈਨੂੰ ਐਂ ਲੱਗਦਾ ਉਹਨੇ ਰਗੜਿਆ ਜਾਣਾ ਉਹਨੇ। ਜੇ ਆਹ ਮੌਸਮ ਨਾ ਖਰਾਬ ਹੁੰਦਾ, ਜਿਹੜਾ ਆਹ ਕੁਛ ਨਾ ਹੁੰਦਾ, ਬੱਚੇ ਨੇ ਆਰਾਮ ਨਾਲ ਅੱਜ ਘਰੇ ਆ ਜਾਣਾ ਸੀ ਵਧੀਆ, ਕਿਉਂਕਿ ਬੱਚੇ ਕੱਢ ਰਹੇ ਸੀ ਪੰਦਰਾਂ ਵੀਹ ਬਾਹਰ, ਉਹਨੇ ਵੇਖ ਕੇ ਗੜਾਚੇ ਦੇ ਨੇ ਬਹਿ ਜਾਣਾ ਸੀ ਕਬੂਤਰਾਂ ਨੂੰ ਹਨਾ। ਤੇ ਪਰ ਚੱਕਰ ਆਏ ਹੋਏ ਮੀਂਹ ਪੈ ਗਿਆ, ਦੂਜੇ ਦਿਨ ਹੋ ਜਾਂਦਾ ਬੱਚਾ, ਹੋ ਜਾਂਦਾ ਹੋ ਆ ਨਹੀਂ ਆਉਂਦਾ, ਆ ਨਹੀਂ ਆ ਗਿਆ, ਨਹੀਂ ਤਾਂ ਹੋਰ ਇਹਦਾ ਗੋਲ ਹੈ। ਇਹ ਆ ਦੇਖੋ ਆ ਰਿਹਾ, ਇਹ ਦੋਵੇਂ ਤਾਂ ਬੈਠ ਗਏ ਆਪਣੇ ਜਿਹੜੇ ਘੋੜੇ ਮੂੰਹਾਂ ਤੇ ਗੁਲਾਬੀ ਢਿੱਡ, ਉਹ ਢਿੱਡ ਟੂਸੇ ਵਾਲਾ, ਉਹ ਹਾਲੇ ਤੱਕ ਡੀਕ ਆ ਉਹਦੀ ਆਪਾਂ ਨੂੰ। ਇਧਰ ਹੌਟ ਵਾਟਰ ਮੈਂ ਰੱਖ ਗਿਆ ਸੀ ਬ్రో, ਆਪ ਪਤੀਲੀ ਚ ਆਪ ਬਾਲਣ, ਆਪ ਅੱਗ ਮਚਾ ਕੇ, ਦੇਖੋ ਨਾ ਕਿਤੇ ਆਪ ਮਚਾ ਕੇ ਸੇਕਣੀ ਪੈਂਦੀ ਹੈ, ਉਹ ਕੰਮ ਹੈ। ਹੌਟ ਵਾਟਰ ਤਾਂ ਉਪਲਬਧ ਆ ਆਪਣੇ ਕੋਲੇ। ਤੇ ਇਧਰ ਇੱਕ ਬਾਲਟੀ ਕਣਕ ਦੀ ਘਰੋਂ ਹੋਰ ਚੱਕ ਲੈਂਦੀ ਹਨਾ, ਦੇ ਤਾਂ ਘਰਦਿਆਂ ਨੂੰ ਚਾਹ ਲਾਂਡਾ। ਕਰ ਲੋ ਵੈਦਰ ਚੈੱਕ, ਭੂਰ ਪਈ ਜਾਂਦੀ ਆ, ਦਬਣੀ ਕਹਿੰਦਾ ਹੁੰਦੇ ਭੂਰ ਭੂਰ ਭੂਰ, ਬਿਜਲੀ ਲੈਸ਼ ਕੇ ਥੱਲੇ ਚੱਲ ਗਏ ਭਾਈ, ਡਰ ਲੱਗਦਾ। ਮੈਂ ਤਾਂ ਕਬੂਤਰ ਵੇਖਣਾ ਆਇਆ ਸੀਗਾ, ਚੌੜ ਕਰਦਾ ਕੋਈ ਨਾ। ਉਹ ਨਹੀਂ ਬੈਠਾ ਯਾਰ ਕਬੂਤਰ ਯਾਰ ਇੱਕ ਤਾਂ ਉਹ ਕਿਹੜਾ ਬਈ ਆ ਬੈਠਾ, ਆ ਬੈਠਾ ਚੁੰਡ ਚ ਲੱਗਿਆ ਕਬੂਤਰ ਆ ਰਿਹਾ, ਦੇਖ ਗਿਆ? ਹਾਂ ਹਾਂ ਆ ਰਿਹਾ, ਉਹ ਦੇਖੋ। ਇਹ ਗੁਲਾਬੀ ਖੂੰਜੇ ਵਾਲਾ ਹੋਊਗਾ ਬਈ ਆ ਤਾਂ ਫਿਰ ਮੈਨੂੰ ਲੱਗਦਾ। ਆਪਣਾ ਗੁਲਾਬੀ ਢਿੱਡ ਵਾਲਾ ਵੀ ਆਉਂਦਾ ਬੈਠਣ ਯਾਰ, ਦੇਣੀ ਵਾਲਾ ਬੇਕਾਰ ਆ। ਦਿਨ ਤਾਂ ਵੇਖੋ ਲੱਕੀ, ਦੇਖੋ ਕੀ ਬਣਿਆ ਪਿਆ ਦਿਨ ਦਾ, ਤੁਹਾਡੇ ਸਾਹਮਣੇ ਕੀ ਹਾਲ ਹੈ। ਇੱਕ ਮਿੰਟ ਲੈ ਦੇਖੋ, ਭੂਰ ਪਈ ਜਾਂਦੀ ਹੈ ਭੈਣ ਚੋ, ਹਨੇਰਾ ਹੋ ਗਿਆ, ਧੁੰਦ ਹੈਗੀ ਹੈ। ਚਲੋ ਦੱਸਦੇ ਆ ਬਾਬੇ, ਦੇਖਦੇ ਆ ਕੀ ਬਣਦਾ। ਤੇ ਹੋ ਕਬੂਤਰ ਦਾ ਫਿਰ ਮੈਂ ਲਵਲੀ ਨੂੰ ਫੋਨ ਕਰਦਾ, ਆਪਣੇ ਕੰਮ ਯਾਰ ਮਿੱਤਰ ਜਿਹੜਾ ਹਨਾ ਉੱਥੇ ਘਰ ਆ ਉਹਦਾ, ਉਹਨੂੰ ਫੋਨ ਕਰਦਾ, ਉਹਦੀ ਨਿਗਾਹ ਰੱਖੀ ਜਿੱਥੇ ਵੜਿਆ ਵੁੜਿਆ ਹਨਾ, ਤੇ ਉਦੋਂ ਚੱਕ ਲਾਂਗੇ ਉਹਨੂੰ ਫਿਰ ਆਪਾਂ। ਤੇ ਇੱਧਰ ਬਈ ਸਾਰੇ ਕਬੂਤਰਾਂ ਨੂੰ ਵਾਟਰ ਪਾਤਾ ਚਾਰੇ ਖੁੱਡਿਆਂ 'ਚ ਇੱਧਰ, ਠੀਕ ਹੈ ਕਿ ਨਹੀਂ? ਤੇ ਚਾਰੇ ਖੁੱਡਿਆਂ ਨੂੰ ਦਾਣੇ ਵੀ ਰੱਖੇ ਆ ਟਾਈਮ ਨਾਲ, ਮੁੜ ਕੇ ਲਾਈਟ ਲੂਟ ਦਾ ਕੀ ਪਤਾ, ਹਜੇ ਮਾੜਾ ਮੋਟਾ ਦਿਨ ਖੜਾ, ਮਾੜਾ ਮੋਟਾ ਚਾਨਣ ਹੈਗਾ, ਹੁਣ ਖਾ ਖੂ ਲੈਣਗੇ ਨਾ ਦਾਣੇ ਮਾੜੇ ਮੋਟੇ, ਤੇ ਉਦੋਂ ਫਿਰ ਜਦੋਂ ਰਾਤ ਨੂੰ ਲਾਈਟ ਆਈ ਉਦੋਂ ਖਾ ਲੈਣਗੇ। ਕਰਾਂ ਵੀ ਮੈਂ ਦਾਣੇ ਰੱਖਦਾ ਸਾਰੇ। ਸਭ ਤੋਂ ਪਹਿਲਾਂ ਜੀ ਇੱਧਰ ਆ ਗਏ ਆਪਣੇ ਵੱਡੇ ਕਬੂਤਰ, ਠੀਕ ਹੈ, ਇਹਨਾਂ ਨੂੰ ਰੱਖੀਏ। ਆਇਓ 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 ਪੁੱਤ। ਇਹ ਤਾਂ ਪਹਿਲਾਂ ਵਾਲੇ ਦਾਣੇ ਰੱਖੀ ਵੀ ਵੈਸੇ, ਚਲੋ ਕੋਈ ਗੱਲ ਨਹੀਂ, ਹੋਰ ਦਾਣੇ ਪਾ ਦੇਣਾ ਇਹਨੂੰ, ਠੀਕ ਹੈ ਕਿ ਨਾਲ ਦੀ ਨਾਲ ਆਪਾਂ ਉਹ ਤੋਂ ਬਾਅਦ ਇੱਧਰ ਰੱਖੇ ਦੂਜੇ ਖੁੱਡੇ 'ਚ।
ਆਇਓ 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 ਪੁੱਤ। ਉਹ ਤੋਂ ਬਾਅਦ ਜੀ ਆ ਗਏ ਇੱਧਰ ਬੱਚਿਆਂ ਵਾਲੇ ਪਾਸੇ। ਇਹ ਬਹੁਤ ਭੁੱਖ ਮੰਨਦੇ ਆ ਯਾਰ ਵਿਚਾਰੇ। ਆਇਓ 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 ਖੰਡ, ਆਇਓ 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 ਪੁੱਤ, ਆਇਓ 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 ਆਇਓ। ਇਹਨਾਂ ਕੋਲ ਚਾਨਣ ਵੱਧ ਇਹ ਖਾ ਲੈਣਗੇ ਵੈਸੇ ਈਜ਼ੀਲੀ। ਆਇਓ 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 ਆਇਓ। ਹਾਂਜੀ ਮੇਰੇ ਵੀਰੋ, ਕਰਮ ਤੇਜ਼ ਨੇ ਬੜੇ। ਆ ਗਈ ਲਾਈਟ ਹਨਾ, ਜਦੋਂ ਨੂੰ ਬੈਠ ਵਾਲਿਆਂ ਦੀ ਵਾਰੀ ਆਈ ਉਦੋਂ ਨੂੰ ਬਾਬੇ ਦੀ ਕਿਰਪਾ ਨਾਲ ਲਾਈਟ ਵੀ ਆ ਗਈ। ਲਓ ਜੀ, ਇਧਰ ਹੌਟ ਵਾਟਰ ਪਾ ਦਈਏ ਆਪਾਂ, ਲਾਸਟ ਹੀ ਆ, ਉਹ ਜ਼ਿਆਦਾ ਹੋ ਗਿਆ ਸੀ ਓਲਡ ਹੋਏ ਤੇ ਓਕੇ ਹੋ ਗਈ ਬਈ ਹਨਾ। ਯਾਰ ਬਈ ਇਹ ਕਬੂਤਰਾਂ ਦੇ ਵੀ ਔਖਾ ਵਿਚਾਰਿਆਂ ਦਾ ਯਾਰ, ਜਿਨ੍ਹਾਂ ਨੂੰ ਬਾਹਰ ਬਿਠਾ ਰੱਖਿਆ ਨਾ ਆਪਾਂ, ਤੇ ਘੋੜੇ ਮੂੰਹਾਂ ਢਿੱਡ ਟੂਸੇ ਲੈ ਕੇ ਸ਼ਾਖਾ ਬੰਨ ਰੱਖਿਆ ਹੈਗਾ। ਮੀਂਹ ਪਈ ਜਾਂਦਾ, ਭੂਰ ਪਈ ਜਾਂਦੀ ਹੈ। ਮੈਨੂੰ ਆਇਆ ਕੀ ਹੈ ਗੁਲਾਬੀ ਢਿੱਡ ਵਾਲਾ ਆਊ ਜਾਵੇ ਹਨਾ, ਭੜਕਾਉਣਾ ਸੌਖਾ ਜਾਂਦਾ ਮੁੜ ਕੇ। ਚਲੋ ਇਹਨਾਂ ਨੂੰ ਥੋੜਾ ਜਿਹਾ ਲੇਟ ਹੀ ਲਾਵਾਂਗੇ, ਹਨੇਰੇ ਦਿਨ ਛਿਪੇ ਹੀ ਲਾਵਾਂਗੇ, ਕੋਈ ਨਾ ਕਿਰਾਂ ਫਿਰ ਚੱਲਣ ਦਿਓ, ਕਰਨ ਦਿਓ ਬਾਤ ਇਹਨਾਂ ਨੂੰ। ਆਇਓ ਲਓ ਜੀ, ਰੱਖ ਕੇ ਬੈਠ ਕੰਮ। ਆਇਓ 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 ਪੁੱਤ ਆਇਓ। ਲਓ ਜੀ, ਤੇ ਵੇਖੋ ਕੀ ਕਮਾਲਾਂ ਚੱਲ ਰਹੀਆਂ ਰੱਬ ਦੀਆਂ। ਹਾਏ ਓਏ ਸਾਡੇ ਜਾਨਵਰ, ਇਹ ਤਾਂ ਦਰਸੀਸਾਂ ਦਿੰਦੇ ਆ ਸਾਨੂੰ। ਚੱਲ ਕੋਈ ਨਾ ਲਾਵਾਂਗੇ ਪੁੱਤ, ਆਹ ਬੜਾ ਧੱਕਾ ਹੋਈ ਜਾਂਦਾ ਬਾਬੇ ਯਾਰ।
ਬੱਦਲ ਫੜ ਗਿਆ।
ਚਲੋ ਇੰਨਾ ਸ਼ੁਕਰ ਆ ਲਾਈਟ ਹੈਗੀ, ਇੰਨਾ ਕਿ ਤੂੰ ਜਾ ਵੜਦੇ ਹੁੰਦੇ ਵੈਸੇ ਤਾਂ। ਚਲੋ ਛੱਡੋ, ਕੋਈ ਨਾ, ਦੇਖਦੇ ਆਂਗੇ, ਇੱਕ ਮਿੰਟ ਰੁਕੋ। ਹਾਂ, ਬੜੀ ਮਿਹਨਤ ਨਾਲ ਬਣਾ ਰਹੇ ਆ ਇਹਨੂੰ, ਦੇਖੋ ਵੇਖੋ ਆ ਦੇਖੋ ਲੈ ਵੀਡੀਓ ਬਣਾਓ।
ਬਾਹਲੀ ਚੰਗੀ ਆ, ਬਾਹਲੀ ਚੰਗੀ ਚੀਜ਼ ਆ।
ਤੇ ਇਹ ਆਏ ਆ ਫਿਰ ਹੁਣ ਲਾਈਟ ਗਈ ਨਾ, ਮੈਂ ਸਕਦਾ ਨਹੀਂ, ਦਾਣਾ ਪਾਣੀ ਪਾਤਾ, ਹੋਰ ਕੋਈ ਕੰਮ ਹੈ ਨਹੀਂ ਮੈਨੂੰ। ਵੀਡੀਓ ਤਿਆਰ ਹੱਥ ਨਾਲ ਹੀ ਲਗਭਗ। ਦਮਣੀ ਕਹਿੰਦਾ ਵੀ ਪੰਜਾ ਛਾਪ, ਕਹਿੰਦਾ ਮਿੱਟੀ ਚੱਕੀ ਮੈਂ ਆਪਣੀ ਬਾਹਲੀ ਚੰਗੀ ਇੱਥੇ ਪਈ ਸੀ, ਵੇਖੋ ਲੈ।
ਹਾਂ, ਬਣਾਈ ਪਿਆ ਮਲਾਈ ਵਰਗਾ।
ਹਾਂ ਆ ਵੇਖੋ ਵੇਖੋ ਮਾਲ ਬਣਿਆ ਵੇਖੋ। ਇਹ ਦਮਣੀ ਕਹਿੰਦਾ ਵੀ ਪਹਿਲਾਂ ਤਾਂ ਕਹਿੰਦਾ ਵੀ ਗਲਾਸ ਬਣਾ ਦਿਓ, ਗਲਾਸ ਆਪਾਂ ਹੀ ਕੰਮ ਕਰਨਾ ਹਨਾ, ਤੇ ਗਲਾਸ ਦਾ ਕੰਮ ਹੀ ਕੋਈ ਨਹੀਂ ਆਪਾਂ ਨੂੰ। ਫਿਰ ਕਹਿੰਦਾ ਐਂ ਕਰੇ ਤੇ ਮੁੱਕੀ ਮਾਰ, ਮੈਂ ਮੁੱਕੀ ਮਾਰੀ, ਮੁੱਕੀ ਛਾਪ ਗਈ ਵੀ ਐਂ ਕਰਕੇ ਇੱਥੇ ਰੱਖ ਕੇ ਮੁੱਕੀ ਛੱਡੀ ਮੈਂ, ਮੁੱਕੀ ਅਗਲੀ ਠੀਕ ਹੈ ਮੈਂ ਮੁੱਕੀ।
ਮੁੱਕੀ ਉਹ ਕਹਿੰਦਾ ਮੁੱਕੀ ਮਾਰਨਾ, ਉਹ ਕਹਿੰਦਾ ਮੁੱਕੀ ਮਾਰੀ ਮੈਂ।
ਤੇ ਉਦੋਂ ਬਾਅਦ ਕਹਿੰਦਾ ਐਂ ਕਰੇ ਤੇ ਪੰਜਾ ਛਾਪ, ਫਿਰ ਕਹਿੰਦਾ ਵੀ ਫੱਟੀ ਤੇ ਰੱਖ, ਮੈਂ ਫਿਰ ਇੱਥੇ ਰੱਖਿਆ ਇਹਨੂੰ, ਹੁਣ ਤੇ ਪੰਜਾ ਛਾਪ ਕੇ ਤੈਨੂੰ ਸੁੱਕੇ ਥਾਂ 'ਚ ਰੱਖ ਦਾਂਗੇ ਤੇ ਆਪਣਾ ਪੰਜਾ ਛਾਪ ਜੂਗਾ ਇੱਥੇ, ਹਾਂ ਸੁੱਕ ਜੂਗਾ।
ਬਸ ਦੋ ਚਾਰ ਦਿਨ ਸੁੱਕ ਜੂ, ਧੁੱਪ ਲੱਗੇ।
ਤੇ ਜਿਹਨੇ ਲਿਜਾਣਾ ਹੋਇਆ ਬੋਲੀ ਲੱਗੂਗੀ ਤੇ ਲੈ ਜਾਓ ਆਪਦਾ, ਠੀਕ ਹੈ ਕਿ ਨਹੀਂ?
ਹਾਂ, ਬਸ ਸਾਰੇ ਫਿੰਗਰਪ੍ਰਿੰਟ ਵਿੱਚ ਲਿਆ ਦੇਣੇ ਇਹਦੇ।
ਹਾਂ ਸਬਜ਼ੀ ਮੰਡੀ ਚ ਆਏ ਤੜਕੇ ਛੇ ਵਜੇ ਲੈ ਲੈ ਕਰ ਦਗੇ ਹੁਣ ਯਾਰ, ਬਹੁਤ ਟਾਈਮ ਹੋ ਗਿਆ ਹਨਾ ਪੰਜੇ ਦਾ ਯਾਰ।
ਬਸ ਕਰਦੇ ਹੁਣ ਚੱਕ ਵੀ ਹੁਣ ਪੰਜਾ ਦਾ ਦਿਖਾਉਂ ਹੁਣ ਮੈਂ।
ਹਾਂ ਖੜਾ ਪੰਜਾ ਯਾਰ ਗਲਤ ਨਾ ਛਾਪ ਜੇ, ਹਜੇ ਬਣੇ ਹੀ ਨਾ ਮਾਲ ਹੁਣ ਬਣ ਗਈ ਗੱਲ, ਦੇਖੀ ਹੋਊਗੀ
ਨਹੀਂ ਨਹੀਂ, ਬਣ ਗਈ ਗੱਲ, ਬਣ ਗਈ, ਬਣ ਗਈ। ਲੈ ਬਈ ਸੈਟਿੰਗ ਕਰ ਲੈ ਭਰਾ ਦੀ,
ਹਾਦੀ ਪੂਰੀ ਸੈਟਿੰਗ ਹੈ।
ਠੀਕ ਹੈ।
ਹਾਂ
ਅੰਗੂਠਾ ਅੰਦਰ ਨੂੰ ਕਰ ਲਈ ਮਾੜਾ ਜਿਹਾ।
ਇਹ ਲੈ
ਚੱਕ ਲਾ।
ਹਾਏ, ਹੋ ਗਿਆ ਖਰਾਬ? ਨਹੀਂ ਹੋਇਆ।
ਵਿੱਚ ਇਹਦੇ ਹੁਣ ਨਾ ਕੋਈ ਲੈ ਕੇ ਬਾਈ ਨੂੰ ਕੂਲਾ ਕਰ ਦੇ ਵਿੱਚੋਂ ਆ।
ਹਾਂ, ਕੋਈ ਚੁਗਲਾ ਕਰ ਦੇ।
ਹਾਂ
ਓਹੋ, ਆਹ ਕੰਮ ਭੈੜਾ ਹੋਇਆ ਤੂੰ। ਆਏ ਆਏ ਕਰਕੇ ਆਏ ਜਾ ਜੀ ਕਾ।
ਹਾਂ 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 ਹਾਂ
ਲੈ ਫਿਰ, ਲੈ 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 ਲੈ, ਮੈਂ ਵਿੱਚੋਂ ਵਿੱਚੋਂ ਕਰ ਗਿਆ।
ਬਾਹਲਾ ਨਾ ਮਾਰੀ ਤੇ ਬਸ ਮੁੜ ਕੇ ਤੂੰ ਨਕਸ਼ਾ ਜਿਹਾ ਮਿਟਾ ਦੇਂਗਾ ਤੂੰ।
ਲੈ, ਇਹ ਫਿਰ ਚੀਜ਼ ਹੀ ਰਹੀ।
ਚੱਕ ਵੀ ਸਾਂਭ ਦੇ। ਚੀਚੀ ਰਹਿ ਗਈ ਇੱਧਰਲੀ ਤਲੀ ਵੀ ਰਹਿ ਗਈ ਮਾੜੀ, ਇੱਧਰ ਨੂੰ ਹੀ, ਬਾਹਰ ਨੂੰ ਹੀ, ਜਿੱਧਰ ਨੂੰ। ਹਾਂ ਹਮ, ਚੱਲ ਬਈ ਚੱਕ ਬਸ, ਓਕੇ ਰਿਪੋਰਟ ਹੈ।
ਆਹ ਤਲੀ ਬਾਹਰ ਰਹੀ ਹੈ ਥੋੜੀ।
ਤੂੰ ਹੁਣ ਤੂੰ ਮ- ਨਾਸਾਂ ਹੀ ਬਣਾਏਗਾ ਫਟੀਆਂ ਦੀਆਂ, ਉਹ ਕਰੇਗਾ ਕੰਮ ਨਾ ਵਧਾਈ ਨਾ ਵਾਧਾ ਆ, ਬਸ ਸਹੀ ਆ।
ਆ ਤੱਕ ਬਣ ਗਿਆ। ਲੈ ਚੱਲ ਨੂੰ ਸਾਹਮਣੇ।
ਓਕੇ ਰਿਪੋਰਟ ਆ ਜੀ। ਇਹਨੂੰ ਸਾਹ ਵਾਲਾ ਹੁਣ ਬੋਲੀ ਲੱਗਣੀ ਆ ਅੱਜ ਤੋਂ ਹਫਤੇ ਨੂੰ, ਜੋ ਸੁੱਕ ਗਿਆ ਪੂਰਾ ਨਾ।
ਬਸ ਬੋਲੀ ਲੱਗੂਗੀ। ਹਾਂ, ਇਹ ਲੁਕੋ ਕੇ ਰੱਖੀ, ਕੋਈ ਚਾਕੀ ਵੀ ਨਾ ਲੈ ਜਾਣਾ ਇੱਧਰ ਇੱਥੇ।
ਇਹ ਉਹੀ ਤਾਂ ਗੱਲ ਹੈ, ਮੇਨ ਚੀਜ਼ ਹੈ, ਇਹੀ ਤਾਂ ਬਚਣਾ ਬਸ।
ਇਹ
ਇੱਥੇ ਰੱਖ ਦੇ ਬਸ,
ਲੈ ਸਾਂਭ ਤਾਂ ਪੰਜਾ, ਇੰਨਾ ਹੀ ਕੰਮ ਸੀ, ਪੈਸੇ ਪੂਰੇ ਅੱਜ ਵਾਲੇ ਬਸ ਆਪਣੇ ਜੀ।
ਜਿੰਦਾਬਾਦ ਨਹੀਂ ਜਵਾਨ ਤੇ ਪੈਸੇ ਪੂਰੇ ਆ।
ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ। ਕਹਿੰਦੇ ਨਾਈ ਤੋਂ ਕਰਿਆਂ ਦੀ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਰਿਕਾਰਡ ਤੋੜ ਤੇ ਨਹਾਉਣ ਵਾਲੇ ਵੀ ਆਪਾਂ ਆਏ ਆ। ਫਿਰ ਆਪਣੇ ਕੰਮ ਸਾਂਝਾ ਕਰੋ ਤੇ ਓਕੇ ਰਿਪੋਰਟਾਂ ਬ్రో। ਲਾਈਟ ਆ ਗਈ ਬਾਬੇ ਦੀ ਕਿਰਪਾ ਨਾਲ। ਮੈਂ ਜਦੋਂ ਆਏ ਜੇ ਕੁਝ ਬੋਲਦਾ ਹੁੰਦਾ, ਉਦੋਂ ਹੀ ਜਾਂਦੀ ਵੀ ਹੁੰਦੀ ਹੈ, ਨਿਗਾਹ ਰੱਖਿਓ। ਤੇ ਮੀਂਹ ਬਈ ਰੁਕਣ ਦਾ ਨਾਂ ਨਹੀਂ ਲੈ ਰਿਹਾ ਤੇ ਆਪਣੇ ਤਿੰਨ ਜਾਨਵਰ ਬਾਹਰ ਬੈਠੇ ਆ ਤੇ ਆਪਣਾ ਢਿੱਡ ਵਾਲਾ ਬੱਚਾ ਹਲੇ ਨਹੀਂ ਆਇਆ, ਗੁਲਾਬੀ ਢਿੱਡ ਵਾਲਾ। ਉਹਦਾ ਮੰਨ ਕੇ ਚੱਲੋ ਵੀ ਮੈਂ ਧਿਆਨ ਹੀ ਰੱਖਣਾ ਛੱਡਤਾ ਸੀ, ਮੁੱਕਦੀ ਗੱਲ ਹੈ ਯਾਰ ਉਹਦਾ ਹਨਾ। ਚਲੋ ਕਿਰਾਂ ਆਪਾਂ ਇਹਨਾਂ ਨੂੰ ਲਾਗੇ ਤੇ ਬੈਟਰੀ ਲੈ ਕੇ ਆਸੇ-ਪਾਸੇ ਦੇ ਕੋਠਾਂ ਕਾਠਾਂ ਤੇ ਮਾਰ ਗਏ ਬੈਟਰੀ, ਕੀ ਪਤਾ ਕਿਤੇ ਬੈਠਾ ਹੋਵੇ ਤਾਂ ਫੜ ਲਾਂਗੇ ਉਹਨੂੰ। ਠੀਕ ਆ ਬਾਬਾ। ਹਾਂਜੀ ਮੇਰੇ ਵੀਰੋ, ਆ ਗਏ ਸੀ ਜੀ ਇੱਧਰਲੇ ਘਰੇ ਤੇ ਸੌਰੀ ਬ్రో, ਵੀਡੀਓ ਦੀ ਐਂਡਿੰਗ ਕਰਨਾ ਭੁੱਲ ਗਿਆ ਸੀਗਾ ਮੈਂ। ਵੈਸੇ ਅਜੇ ਸੁੱਤਾ ਵੀ ਨਹੀਂ ਸੀ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਸ ਓਕੇ ਰਿਪੋਰਟਾਂ ਯਾਰ, ਠੀਕ ਹੈ ਕੰਮ ਨਾ। ਐਕਸਟਰਾ ਕੰਬਲ ਉੱਧਰ ਕੱਢਤਾ ਕਿਉਂਕਿ ਤਿੰਨ ਦੋ ਤਿੰਨ ਦਿਨ ਤਾਂ ਫਿਰ ਤੁਹਾਨੂੰ ਪਤਾ ਗੈਸਟ ਆਏ ਰਹੇ, ਉਹ ਤਾਂ ਇੱਥੇ ਹੁੰਦਾ ਸੀਗਾ। ਭਾਈ ਯਾਰ ਛੱਡੋ ਕੰਬਲਾਂ ਕੁੰਬਲਾਂ ਦੀ ਬੁੱਟ ਬਾਰ ਭੈਣ ਕਿੱਧਰ ਲੈ ਗੱਲ ਨੂੰ ਹਨਾ ਮੈਂ। ਤੇ ਕੀ ਨਾਂ ਲੈਂਦੇ ਹੁੰਦੇ ਆਪਣਾ ਮੇਨ ਹਾਈਲਾਈਟ ਬੱਚਾ ਨਹੀਂ ਆਇਆ ਆਪਣਾ ਗੁਲਾਬੀ ਢਿੱਡ ਵਾਲਾ ਲਾਲ ਚੀਨਾ, ਤੇ ਆ ਜਾਂਦਾ ਉਹ। ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ, ਜੇ ਵੈਦਰ 'ਚ ਖਰਾਬੀ ਨਾ ਆਉਂਦੀ ਬੱਚੇ ਨੇ ਘਰੇ ਆ ਜਾਣਾ ਸੀ ਅੱਜ, ਕਿਉਂਕਿ ਬੱਚੇ ਬੁੱਚੇ ਕੱਢ ਰਹੇ ਸੀ ਯਾਰ, ਪੰਦਰਾਂ ਵੀਹ ਬੱਚਿਆਂ ਨੂੰ ਵੇਖ ਕੇ ਗੜਾਚ ਨੇ ਬਹਿਣਾ ਸੀ ਆ ਕੇ ਅੱਜ ਯਾਰ। ਅੱਜ ਤਾਂ ਜਿਹੜੇ ਆਪਣੇ ਲੱਗੇ ਸੀ ਉਹ ਹੋਣੀ ਘਰੇ ਬਹਿੰਦੇ ਸੀ, ਉਹ ਡਰੀ ਜਾਂਦੇ ਸੀ ਜਿਹੋ ਜਿਹਾ ਮੌਸਮ ਹੋਇਆ ਪਿਆ ਸੀ ਹਨਾ। ਦਿਨ ਬੜਾ ਬੇਕਾਰ ਹੋ ਗਿਆ ਸੀ, ਸਹੀ ਗੱਲ ਤੇ ਇਹ ਜਿਹਾ। ਜੇ ਕੱਲ੍ਹ ਨੂੰ ਵੀ ਬਾਬਾ ਕਰੇ ਦਿਨ ਚੰਗਾ ਲੱਗ ਜੇ, ਵਧੀਆ ਧੁੱਪਾਂ ਧਾਪਾਂ ਨਾਲ ਤਾਂ ਬੱਚਿਆਂ ਦੀ ਇੱਕ ਗੜਾਈ ਜੀ ਲੈ ਲਗੀ, ਠੀਕ ਹੈ, ਮਾੜੀ ਮੋਟੀ ਜੀ, ਤੇ ਨਾਲੇ ਉਹ ਬੱਚਾ ਆਪਣਾ ਘਰੇ ਆ ਜਾਊਗਾ। ਬਸ ਆਹ ਥੋੜ੍ਹੇ ਦਿਨ ਹੀ ਆਪਣੇ ਕੋਲ, ਦਸ ਪੰਦਰਾਂ ਦਿਨਾਂ ਵਿੱਚ ਵਿੱਚ ਜਿੰਨੇ ਲਾਗੇ ਲਾਗੇ ਬਸ ਬੰਦ ਕਰਨੇ ਆ। ਸਹੀ ਬਸ ਤੁਸੀਂ ਐਂ ਰੱਖ ਲਓ ਵੀ ਬਸ ਦਸ ਕੁ ਫਰਵਰੀ ਤੱਕ ਲਾਉਣੇ ਯਾਰ। ਬਾਕੀ ਮੇਨ ਗੱਲ ਜੇ ਧੁੰਦਾਂ ਪੈਣ ਲੱਗ ਗਈਆਂ ਤਾਂ ਫਿਰ ਤਾਂ ਬੰਦ ਹੀ ਆ ਆਪਣੇ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਕਿ ਨਹੀਂ? ਤੇ ਓਕੇ ਬ్రో, मिलते हैं कल को, देखते हैं क्या बनता है। एंडिंग हिंदी में करेंगे। ओके जी, बाय बाय, गुड नाइट सारे दर्शकों को। ਹਾਂ ਸੱਚ ਬਈ, ਜਿਹੜੇ ਕਬੂਤਰ ਆਪਣੇ ਛਤਰੀ ਤੇ ਬੈਠੇ ਸੀਗੇ ਉਹ ਮੈਂ ਲਾਤੇ ਸੀਗੇ ਤਿੰਨੇ ਮੀਂਹ ਪੈਂਦੇ ਦੇ ਵਿੱਚ ਹੀ। ਦਾਣਾ ਪਾਣੀ ਉਹਨਾਂ ਦਾ ਹੋ ਗਿਆ ਚੰਗੀ ਤਰ੍ਹਾਂ, ਦਾਣਾ ਪਾਣੀ ਪਈ ਸੀ ਖੁੱਡੇ 'ਚ ਪਹਿਲਾਂ ਹੀ। ਤੇ ਬਸ ਖੁੱਡਿਆਂ ਨੂੰ ਲੋਕ ਲੂਕ ਲੱਗੇ ਆ, ਸਭ ਕੁਛ ਓਕੇ ਰਿਪੋਰਟ ਆ, ਸਾਰੇ ਕਬੂਤਰਾਂ ਦਾ ਦਾਣਾ ਪਾਣੀ ਹੋਇਆ ਹੋਇਆ। ਇਹ ਉਹ ਨਿਗਾਹ ਮਾਰ ਲਈ ਬੱਚਾ ਅੰਡਿਆਂ ਉਂਡਿਆਂ ਤੇ ਸਾਰਾ ਕੁਛ ਹੈ ਨਾ, ਸੈਟਿੰਗ ਓਕੇ ਆ ਸਾਰੀ। ਤੇ ਬਸ ਖੁੱਡੇ ਇੱਕ ਸਾਫ਼ ਕਰਨ ਵਾਲੇ ਪਿਆ। ਹਾਂ, ਇੱਕ ਮੇਨ ਗੱਲ, ਖੁੱਡਿਆਂ 'ਚ ਗੰਦਗੀ ਜ਼ਿਆਦਾ ਹੋਈ ਪਈ ਹੈ। ਤੇ ਜੇ ਕੱਲ੍ਹ ਨੂੰ ਦਿਨ ਖਰਾਬ ਜਿਹਾ ਹੋਇਆ ਪਰ ਚੰਗਾ ਨਾ ਹੋਇਆ, ਫਿਰ ਆਪਾਂ ਕੀ ਕਰਾਂਗੇ? ਖੁੱਡੇ ਖਾਡੇ ਸਾਫ਼ ਕਰ ਲਾਂਗੇ, ਹੈ ਨਾ, ਕਿਉਂਕਿ ਆਹ ਦਿਨਾਂ 'ਚ ਹੁਣ ਮੀਂਹ ਮੂੰਹ ਜੇ ਪਏ ਆ, ਇਹ ਉਹ ਨਾ ਠੰਡ ਹੈ, ਆਹ ਦਿਨਾਂ 'ਚ ਖੁੱਡੇ ਸਾਫ਼ ਕਰਨੇ ਜ਼ਰੂਰੀ ਹੈ। ਮੇਨ ਬਿਮਾਰੀ ਦਾ ਕਾਰਨ ਬਣ ਸਕਦਾ ਕਈ ਵਾਰੀ ਇਹ ਚੀਜ਼ਾਂ। ਹੁਣ ਖੁੱਡੇ ਜਿੰਨੇ ਡਰਾਈ ਹੋਣਗੇ ਉਨੇ ਹੀ ਚੰਗੇ ਆ ਮੀਂਹਾਂ ਜਿਹਾਂ 'ਚ, ਹੈ ਨਾ। ਤੇ ਉਹ ਬਿੱਠਾਂ ਮੁੱਠਾਂ ਕਰਕੇ ਗਿੱਲੇ ਹੋਏ ਪਏ ਖੁੱਡੇ, ਇੱਕ ਵਾਛੜ ਖੁੱਡਿਆਂ ਦੇ ਅੰਦਰ ਗਈ ਆ ਸੱਚ ਵੀ, ਹੈ ਨਾ, ਵਾਛੜ ਕਰਕੇ ਖੁੱਡੇ ਗਿੱਲੇ ਹੋਏ ਗਏ ਅੰਦਰ ਮਾੜੇ ਮਾੜੇ, ਤੇ ਉਹ ਤੋਂ ਸਿੱਲ ਬਣ ਕੇ ਬਿਮਾਰੀ ਬਣ ਸਕਦੀ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਤਾਂ ਕਰਕੇ ਵੀ ਉਹ ਆਪਾਂ ਖੁੱਡੇ ਵੀ ਕਹਿਣ ਤੋਂ ਭਾਵ ਵੀ ਸਾਫ਼ ਸੂਫ ਕਰਕੇ, ਕਲੀ ਵਾਲਾ ਆਪਣਾ ਰੇਤਾ ਪਿਆ ਹੀ ਹੁੰਦਾ, ਨਹੀਂ ਹੋਰ ਲੈ ਆਵਾਂਗੇ, ਰਲਾ ਲਾਂਗੇ, ਤੇ ਉਹ ਚੀਜ਼ ਦਾ ਕਰਾਂਗੇ ਹੱਲ ਆਪਾਂ, ਹਨਾ। ਓਕੇ ਜੀ, ਬਸ ਹੁਣ ਸੌਂ ਜਾਓ, bye bye, good night, love you ਸਾਰਿਆਂ ਨੂੰ।